ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਿਲਾ ਪੰਜਵਾਂ, ਘਰ ਬਾਰ੍ਹਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਰਹਾਉ। ਵੱਡੇ ਭਾਗ ਭੇਟੇ ਗੁਰ ਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸ਼ਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸ਼ਰਣਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਜਿਨ੍ਹਾਂ ਦੀ ਵਡਿਆਈ ਕਹਿ ਲੋ ਕਿ ਕੀਤੀ ਹੀ ਨਹੀਂ ਜਾ ਸਕਦੀ, ਜਿੰਨੀ ਕਰੀਏ ਉਨੀ ਘੱਟ ਹੈ। ਐਸੇ ਦੀਨ ਦਿਆਲ ਮਾਲਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਜੋਤੀ ਜੋਤ ਪੁਰਬ ਨੂੰ ਸਮਰਪਿਤ ਆਪ ਗੁਰੂ ਚਰਨਾਂ ਵਿੱਚ ਇਕੱਤਰ ਹੋ ਕੇ ਪਾਵਨ ਮੁਖਵਾਕ ਰਾਹੀਂ ਇਸ ਮਨੁੱਖਾ ਦੇਹੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ। ਅੱਜ ਦਾ ਪਾਵਨ ਪਵਿੱਤਰ ਬਚਨ ਧਨਾਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੁਆਰਾ ਉਚਾਰਨ ਕੀਤਾ ਹੋਇਆ, ਜਿਸ ਨੂੰ 12ਵੇਂ ਘਰ ਵਿੱਚ ਗਾਉਣ ਦੀ ਹਦਾਇਤ ਹੈ। ਘਰ ਤੋਂ ਭਾਵ ਤਾਲ ਨਾਲ ਇਹ ਸੰਬੰਧਿਤ ਹੈ ਕਿ ਇਸ ਸ਼ਬਦ ਨੂੰ ਤਬਲੇ ਮੁਤਾਬਕ 12ਵੇਂ ਘਰ ਵਿੱਚ ਜਿਹੜਾ ਹੈ ਉਹ ਗਾਇਆ ਜਾਵੇ। ਇਹ ਪਾਵਨ ਪਵਿੱਤਰ ਬਚਨ ਮੁਬਾਰਕ ਅੰਗ 683 ਅਤੇ 84 ਤੇ ਸੁਭਾਇਮਾਨ ਹੈ। ਆਓ ਜਿੱਥੇ ਆਪਾਂ ਪਾਵਨ ਮੁਖਵਾਕ ਨੂੰ ਸਮਝਣਾ, ਉੱਥੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਵੀ ਆਪਾਂ ਯਾਦ ਕਰਨਾ ਹੈ। ਉਹਨਾਂ ਦੇ ਜੀਵਨ ਰਾਹੀਂ ਯਤਨ ਕਰੀਏ ਉਹ ਗੁਣ ਜਿਹੜੇ ਨੇ ਸਾਡੇ ਹਿਰਦੇ ਵਿੱਚ ਵਸ ਜਾਣ।
ਜਿਹੜੇ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਨਜ਼ਰ ਨਹੀਂ ਆਉਂਦੇ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਨਾ ਹਰਿ ਬੰਦਨਾ ਗੁਣ ਗਾਵਹੁ ਗੋਪਾਲ ਰਾਇ। ਰਹਾਉ ਦੇ ਬੰਦ ਅੰਦਰ ਸਤਿਗੁਰੂ ਜੀ ਨੇ ਪਹਿਲਾਂ ਦੋ ਗੱਲਾਂ ਸਮਝਾਈਆਂ। ਨਮਸਕਾਰ ਕਰ ਰੱਬ ਨੂੰ, ਗੁਰੂ ਨੂੰ, ਤੇ ਨਮਸਕਾਰ ਕਰਕੇ ਤੇ ਰੱਬ ਦੇ ਗੁਣ, ਗੁਰੂ ਦੇ ਗੁਣ ਗਾਇਆ ਕਰ, ਜ਼ਰੂਰੀ ਹੈ। ਤੇ ਜਦੋਂ ਇਹ ਸ਼ਬਦ ਨੂੰ ਕਹਿ ਲਓ ਕਿ ਵਿਚਾਰ ਰਿਹਾ ਸੀ ਤੇ ਮਨ ਦੇ ਵਿੱਚ ਇਹੋ ਖਿਆਲ ਆਇਆ, ਮਨਾ ਸਾਡੇ ਕੋਲ ਓਨਾ ਨੇਮ ਹੈ ਜਿੰਨਾ ਨੇਮ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਜ਼ਿੰਦਗੀ ਵਿੱਚ ਨਜ਼ਰ ਆਉਂਦਾ ਸੀ। ਅਸਲ ਨਮਸਕਾਰ ਕਿਵੇਂ ਕਰੀਦੀ ਹੈ, ਉਹ ਗੁਰੂ ਅਮਰਦਾਸ ਸਾਹਿਬ ਜੀ ਨੇ ਆਪਣੇ ਜੀਵਨ ਰਾਹੀਂ ਸਿਖਾਇਆ। ਇੱਕ ਗੱਲ ਚੇਤੇ ਰੱਖਿਓ, ਜਿੱਥੋਂ ਅਸੀਂ ਕੁਛ ਪ੍ਰਾਪਤ ਕਰਦੇ ਹਾਂ ਨਾ, ਕੁਛ ਮੰਗਣ ਆਉਂਦੇ ਹਾਂ, ਜਾਂ ਜਿਹੜਾ ਵੀ ਕੋਈ ਕਹਿ ਲਓ ਕਿ ਲੋੜ ਸਾਡੀ ਪੂਰੀ ਕਰਦਾ, ਉਹਨੂੰ ਆਪਣੀ ਪਿੱਠ ਕਦੀ ਨਹੀਂ ਵਿਖਾਉਣੀ ਚਾਹੀਦੀ। ਭਾਈ ਵੀਰ ਸਿੰਘ ਜੀ ਨੇ ਬੜੀ ਸੋਹਣੀ ਉਦਾਹਰਨ ਦਿੱਤੀ, ਆਪਾਂ ਕਈ ਵਾਰਾਂ ਸਮਝਿਆ ਇਸ ਗੱਲ। ਸਿੱਖਿਆਦਾਇਕ ਗੱਲ ਹੈ। ਕਹਿੰਦੇ ਇੱਕ ਨਦੀ ਤੇ ਕੁਛ ਗਾਈਆਂ ਆਈਆਂ, ਉਹਨਾਂ ਨੇ ਪਾਣੀ ਪੀਤਾ, ਪਿੱਠ ਕਰਕੇ ਤੁਰ ਪਈ। ਹੁਣ ਕਵੀ ਦੀ ਉਡਾਰੀ ਹੈ, ਕਹਿੰਦੇ ਉਸੇ ਵਕਤ ਉੱਥੇ ਪਾਣੀ ਪੀਣ ਵਾਸਤੇ ਇੱਕ ਮੋਰ ਆਇਆ, ਉਹਨੇ ਵੀ ਪਾਣੀ ਪੀਤਾ, ਪਰ ਕਮਾਲ ਦੀ ਗੱਲ ਇਹ ਹੋਈ ਕਿ ਉਹਨੇ ਪਿੱਠ ਨਹੀਂ ਕੀਤੀ। ਜਿਸ ਪੈਰੀਂ ਆਇਆ ਸੀ, ਭੌਂਦੇ ਪੈਰੀਂ ਉਸੇ ਪੈਰੀਂ ਪਿਛਾਂਹ ਮੁੜ ਗਿਆ।
ਹੁਣ ਸਿੱਖਿਆ ਲੈਣੀ ਕਿਤੇ ਵੀ ਲੈ ਸਕਦਾ। ਭਾਈ ਵੀਰ ਸਿੰਘ ਜੀ ਕਹਿੰਦੇ ਕਿ ਇਹ ਬਾਤਾਂ ਜਿਹੜੀਆਂ ਨੇ, ਜਿਹੜੇ ਸ਼ੁਕਰ ਵਿੱਚ ਰਹਿੰਦੇ ਨੇ ਤੇ ਜਿਹੜੇ ਨਾ ਸ਼ੁਕਰੇ ਰਹਿੰਦੇ ਨੇ, ਇਹ ਦੋਵਾਂ ਦੀਆਂ ਬਾਤਾਂ। ਦਾਤਾਂ ਮਿਲੀਆਂ ਫਿਰ ਵੀ ਆਪਾਂ ਕਹੀਏ ਕੁਛ ਨਹੀਂ ਮਿਲਿਆ, ਉਹਨਾਂ ਦੇ ਹਾਲਾਤ ਉਹਨਾਂ ਗਾਈਆਂ ਵਰਗੇ ਨੇ ਜਿਨ੍ਹਾਂ ਨੇ ਪਾਣੀ ਪੀਤਾ ਤੇ ਪਿੱਠ ਕਰਕੇ ਕੰਡ ਕਰਕੇ ਤੁਰ ਪਈਆਂ। ਕਹਿੰਦੇ ਬਿਰਤੀ ਮੋਰ ਵਾਲੀ ਬਣਾ ਲਓ, ਉਹਨੇ ਪਾਣੀ ਵੀ ਪੀਤਾ ਤੇ ਭੌਂਦੇ ਪੈਰੀਂ ਅਸਲ ਦੇ ਵਿੱਚ ਪਿਛਾਂਹ ਹੋਇਆ, ਉਹਨੇ ਪਿੱਠ ਨਹੀਂ ਕੀਤੀ। ਪਿੱਠ ਨਾ ਕਰਨ ਤੋਂ ਭਾਵ ਉਹ ਸ਼ੁਕਰ ਵਿੱਚ ਰਿਹਾ। ਇਹ ਬਿਰਤੀ ਜਦੋਂ ਜ਼ਿੰਦਗੀ ਵਿੱਚ ਆਉਂਦੀ, ਹਾਲਾਂਕਿ ਸਤਿਗੁਰੂ ਜੀ ਬਾਰ-ਬਾਰ ਸਮਝਾਉਂਦੇ ਨੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਕਈ ਲੈ ਲੈ ਕੇ ਮੁਕਰ ਰਹੇ ਨੇ, ਸਾਨੂੰ ਨਹੀਂ ਕੁਛ ਮਿਲਿਆ ਜੀ, ਸਾਡੇ ਕੋਲ ਕੁਛ ਨਹੀਂ ਹੈਗਾ। ਹੁਣ ਜਿਨ੍ਹਾਂ ਦੀ ਜ਼ੁਬਾਨ 'ਤੇ ਇਹੋ ਹੀ ਗੱਲ ਹੋਏਗੀ, ਸਾਡੇ ਕੋਲ ਤੇ ਹੈ ਹੀ ਕੱਖ ਨਹੀਂ। ਤੇ ਚੇਤੇ ਰੱਖਣਾ, ਅਸਲ ਦੇ ਵਿੱਚ ਉਸ ਘਰ ਦੇ ਵਿੱਚ ਕਦੀ ਬਰਕਤਾਂ ਵੀ ਨਹੀਂ ਰੁਕਦੀਆਂ। ਥੋੜ੍ਹਾ ਹੈ ਬਹੁਤਾ ਹੈ, ਆਪਣੀ ਜ਼ਿੰਦਗੀ ਵਿੱਚ ਇਹ ਲਹਿਜਾ ਰੱਖੋ ਕਿ ਮਾਲਕ ਦਾ ਸ਼ੁਕਰ ਹੈ, ਬਹੁਤ ਕੁਛ ਹੈ ਜੀ। ਬਰਕਤਾਂ ਨੇ ਉੱਥੇ, ਥੋੜ੍ਹੇ ਵਿੱਚ ਵੀ ਬਰਕਤਾਂ ਤੁਹਾਡੀ ਜ਼ਿੰਦਗੀ ਵਿੱਚ ਆ ਜਾਣਗੀਆਂ, ਕਿਉਂਕਿ ਮਾਲਕ ਬੇਅੰਤ ਦਾਤਾਂ ਦਾ ਮਾਲਕ ਹੈ। ਜਪਜੀ ਸਾਹਿਬ ਦਾ ਹੀ ਬਚਨ ਹੈ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਦੇਣ ਵਾਲਾ ਦੇ ਰਿਹਾ, ਸਾਡੇ ਵਰਗੇ ਲੈ ਲੈ ਕੇ ਥੱਕ ਰਹੇ ਨੇ, ਉਹ ਨਹੀਂ ਥੱਕ ਰਿਹਾ, ਅਸੀਂ ਥੱਕ ਰਹੇ ਹਾਂ। ਇਹ ਹੁਣ ਤੋਂ ਨਹੀਂ ਚੱਲ ਰਿਹਾ ਕਿ ਆਪਾਂ ਕੀ ਸਾਡਾ ਜਨਮ ਹੋਇਆ ਉਦੋਂ ਤੋਂ ਹੀ ਰੱਬ ਦਾਤਾਂ ਦੇ ਰਿਹਾ, ਨਹੀਂ, ਜੁਗਾ ਜੁਗੰਤਰ ਖਾਹੀ ਖਾਹੀ, ਜੁਗਾਂ ਜੁਗਾਂ ਤੋਂ ਹੀ ਚੱਲਦਾ ਰਿਹਾ, ਰੱਬ ਦੇ ਰਿਹਾ, ਸਾਡੇ ਵਰਗੇ ਲੈ ਲੈ ਕੇ ਥੱਕ ਰਹੇ ਨੇ, ਪਰ ਫਿਰ ਵੀ ਆਪਾਂ ਕਹੀਏ ਸਾਨੂੰ ਕੁਛ ਨਹੀਂ ਮਿਲਿਆ। ਫਿਰ ਉਹ ਜ਼ਿੰਦਗੀ ਦੱਸੋ ਕੈਸੀ ਹੋਵੇਗੀ? ਉਸ ਜ਼ਿੰਦਗੀ ਵਿੱਚ ਸਕੂਨ ਹੋਵੇਗਾ ਹੀ ਨਹੀਂ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਿਖਾਇਆ ਸ਼ੁਕਰ ਵਿੱਚ ਰਹਿ। ਆਰੰਭਤਾ ਮੈਂ ਇੱਥੋਂ ਕੀਤੀ, ਜਿੱਥੋਂ ਕੁਛ ਲੈਣ ਆ ਰਹੇ ਹਨ ਉਹਨੂੰ ਪਿੱਠ ਕਦੇ ਨਹੀਂ ਕਰਨੀ ਚਾਹੀਦੀ, ਭਾਵ ਉੱਥੋਂ ਨਾ ਸ਼ੁਕਰੇ ਕਦੀ ਨਹੀਂ ਹੋਣਾ ਚਾਹੀਦਾ। ਤੇ ਆਪਾਂ ਇਸ ਗੱਲ ਨੂੰ ਕਈ ਵਾਰਾਂ ਵਿਚਾਰ ਚੁੱਕੇ ਹਾਂ ਕਿ ਜਦੋਂ ਗੋਬਿੰਦਵਾਲ ਸਾਹਿਬ ਤੋਂ ਬਾਬਾ ਅਮਰਦਾਸ ਸਾਹਿਬ ਜੀ ਖਡੂਰ ਸਾਹਿਬ ਆਉਂਦੇ ਹੁੰਦੇ ਸਨ, ਉਦੋਂ ਸਿੱਖ ਰੂਪ ਵਿੱਚ ਸਨ, ਤੇ ਆ ਕੇ ਕਹਿ ਲਓ ਸੇਵਾ ਵੀ ਕਰਨੀ, ਸਿਮਰਨ ਕਰਨਾ, ਜੋ ਕੁਛ ਵੀ ਹੁੰਦਾ ਆਪਣੀ ਕਹਿ ਲਓ ਸਮਰੱਥਾ ਮੁਤਾਬਕ ਸਭ ਕੁਛ ਕਰਨਾ। ਇੱਥੋਂ ਤੱਕ ਕਿ ਇਤਿਹਾਸਕਾਰਾਂ ਨੇ ਕਿਹਾ ਪਾਣੀ ਦੀ ਤੇ ਰੂਟੀਨ ਸੀ ਲਿਆਉਣੀ, ਆਪਣੀ ਗਾਗਰ ਜਿਹੜਾ ਸਿਰ ਤੇ ਚੁੱਕ ਕੇ ਕੰਧ ਤੇ ਕਦੀ ਸਿਰ ਤੇ, ਇਹ ਤੇ ਇੱਕ ਰੂਟੀਨ ਹੈ, ਨੇਮ ਹੈ ਉਹਨਾਂ ਦਾ, ਉਹ ਕਦੀ ਨਹੀਂ ਟੁੱਟਾ। ਉਹ ਤੋਂ ਇਲਾਵਾ ਵੀ ਜੇਕਰ ਲੰਗਰ ਵਿੱਚ ਲੋੜ ਪੈਣੀ ਤੇ ਉੱਥੇ ਹਾਜ਼ਰ ਹੋ ਜਾਣਾ। ਜੇ ਸਤਿਗੁਰੂ ਜੀ ਦੇ ਚਰਨ ਘੁੱਟਣ ਦੀ ਕੋਈ ਸੇਵਾ ਮਿਲ ਜਾਣੀ ਤੇ ਉਹ ਵੀ ਕਰ ਲੈਣੀ। ਸੰਗਤਾਂ ਦੇ ਵਿੱਚ ਜਿਹੜਾ ਹੈ ਲੋੜ ਅਨੁਸਾਰ ਜਿੱਥੇ, ਕਿਉਂਕਿ ਅੱਜ ਦਾ ਸਮਾਂ ਥੋੜ੍ਹੀ ਸੀ, ਅੱਜ ਪੱਖੇ ਨੇ, ਸਾਰੀਆਂ ਸਹੂਲਤਾਂ ਨੇ, ਪਰ ਉਸ ਸਮੇਂ ਐਸਾ ਨਹੀਂ। ਹੁਣ ਹਰ ਪਾਸੇ ਪ੍ਰਬੰਧ ਹੈ, ਸਟੋਰ ਕਰਨ ਵਾਸਤੇ ਟੰਕੀਆਂ ਪਾਣੀ ਦੀਆਂ ਨੇ, ਬੜਾ ਕੁਝ ਹੈ, ਪਰ ਉਸ ਵਕਤ ਜਿਹੜਾ ਸੀ ਇਹ ਸਭ ਕੁਝ ਪ੍ਰਬੰਧ ਕਰਨਾ ਪੈਂਦਾ ਸੀ। ਤੇ ਇੰਨੀ ਵੱਡੀ ਤਾਦਾਦ ਦੇ ਵਿੱਚ ਸੰਗਤ ਦਾ ਆਉਣਾ, ਉਹਦਾ ਪ੍ਰਬੰਧ ਕਰਨਾ, ਇਹ ਮਾਇਨੇ ਰੱਖਦਾ ਸੀ। ਪਰ ਕਮੀ ਕੋਈ ਨਹੀਂ ਆਈ, ਕਿਉਂਕਿ ਅੰਦਰ ਤੋਂ ਜੁੜ ਕੇ ਸੇਵਾ ਭਾਵਨਾ ਵਾਲੇ ਕਰਨ ਵਾਲੇ ਉਹ ਬਹੁਤ ਸਨ। ਬਾਬਾ ਅਮਰਦਾਸ ਸਾਹਿਬ ਜੀ ਵਰਗੇ ਸਮਰਪਿਤ ਹੋ ਕੇ ਸੇਵਾ ਕਰਨ ਵਾਲੇ, ਨੇਮ ਵੀ ਆਪਣਾ ਪੂਰਾ ਕਰਦੇ ਰਹੇ। ਤੇ ਜਦੋਂ ਆਪਣੇ ਕਹਿ ਲਓ ਕਿ ਨਿੱਜ ਸਥਾਨਾਂ ਤੇ ਜਾਣਾ, ਆਪਣੇ ਟਿਕਾਣੇ ਤੇ ਜਾਣਾ, ਇਤਿਹਾਸ ਇਹ ਗੱਲ ਸਾਨੂੰ ਸਮਝਾਉਂਦਾ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਲਗਭਗ 3 ਕੋਹ ਤੱਕ, ਭਾਵ ਕਾਫੀ ਕਹਿ ਲਓ ਕਿ ਦੂਰ ਤੱਕ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਪਿੱਠ ਨਹੀਂ ਸੀ ਦਿਖਾਉਂਦੇ। ਤੇ ਉਹਨਾਂ ਦੀ ਭਾਵਨਾ ਸ਼ਰਧਾ ਹੈ ਗੁਰੂ ਪ੍ਰਤੀ।
ਕਿ ਜਿੰਨਾ ਚਿਰ ਗੁਰੂ ਅੱਖੋਂ ਪਰੋਖੇ ਨਾ ਹੋ ਜਾਵੇ, ਸਾਹਮਣੇ ਦੀਦਾਰ ਜਿਹੜੇ ਹੋ ਰਹੇ, ਉੱਦਾਂ ਤੇ ਨਾਲ ਹੀ ਹੈ ਗੁਰੂ। ਕਵੀ ਸੰਤੋਖ ਸਿੰਘ ਜੀ ਨੇ ਇੱਥੋਂ ਤੱਕ ਵੀ ਜ਼ਿਕਰ ਕੀਤਾ ਕਿ ਜਦੋਂ ਖਡੂਰ ਸਾਹਿਬ ਜੀ ਦੇ ਪਾਵਨ ਸਥਾਨ ਤੋਂ ਬਾਬਾ ਅਮਰਦਾਸ ਸਾਹਿਬ ਜੀ ਤੁਰਦੇ ਹੁੰਦੇ ਸਨ ਪੁੱਠੇ ਪੈਰੀਂ, ਮੁੱਖ ਗੁਰੂ ਵੱਲੇ, ਪਛਾਣ ਨੂੰ ਤੁਰੇ ਜਾਣਾ, ਤੇ ਜ਼ਬਾਨ ਤੇ ਜਪਜੀ ਸਾਹਿਬ ਦਾ ਜਾਪ ਚੱਲਦਾ ਹੁੰਦਾ ਸੀ। ਹੁਣ ਬਰਕਤਾਂ ਐਸੀਆਂ ਦੀ ਜ਼ਿੰਦਗੀ ਵਿੱਚ ਆਉਣਗੀਆਂ ਜਿਨ੍ਹਾਂ ਕੋਲ ਨੇਮ ਹੈ ਐਸਾ। ਜੇ ਸਾਡੇ ਕੋਲ ਬਰਕਤ ਨਹੀਂ ਹੈ ਤੇ ਇਹਦਾ ਭਾਵ ਜਿਹੜਾ ਹੈ ਅਸੀਂ ਸਮਝ ਸਕਦੇ ਹਾਂ ਕਿ ਕਿੱਥੇ ਕੁ ਸਾਡੇ ਜੀਵਨ ਵਿੱਚ ਕਮੀ ਹੈ। ਤੇ ਸੋਚਣ ਤੇ ਮਜਬੂਰ ਹੋ ਜਾਈਦਾ, ਮਨਾ ਸਾਡੇ ਸਰੀਰਾਂ ਤੇ ਢਿੱਲ ਮੱਠ ਚੱਲਦੀ ਰਹਿੰਦੀ, ਕਦੀ ਹਾਜ਼ਰੀ ਭਰੀ ਗਈ, ਕਦੀ ਨਹੀਂ ਭਰੀ ਗਈ। ਪਰ ਉਹਨਾਂ ਦਾ ਜੀਵਨ ਤੇ ਬਾਕਮਾਲ ਹੈ ਕਿ ਇਤਿਹਾਸ ਨੇ ਇੱਕ ਜਗ੍ਹਾ ਤੇ ਵੀ ਇਹ ਗੱਲ ਨਹੀਂ ਲਿਖੀ ਕਿ ਅੱਜ ਬਾਬਾ ਅਮਰਦਾਸ ਸਾਹਿਬ ਜੀ ਛੁੱਟੀ ਕਰ ਗਏ, ਅੱਜ ਉਹਨਾਂ ਨੇ ਜਲ ਨਹੀਂ ਲਿਆਂਦਾ, ਅੱਜ ਉਹਨਾਂ ਨੇ ਲੰਗਰ ਵਿੱਚ ਸੇਵਾ ਨਹੀਂ ਕੀਤੀ। ਹਾਲਾਂਕਿ ਬਜ਼ੁਰਗੀ ਅਵਸਥਾ ਹੈ, ਸਰੀਰ ਹੈ, ਕੁਛ ਵੀ ਹੋ ਸਕਦਾ, ਬੁਖਾਰ ਵੀ ਹੋਏਗਾ, ਢਿੱਲ ਮੱਠ ਵੀ ਹੋਏਗੀ, ਬੜਾ ਕੁਛ ਹੋਏਗਾ, ਪਰ ਨੇਮ ਪੱਖੋਂ ਬੜੇ ਸਖਤ ਸਨ ਉਹ ਆਪਣੇ ਜੀਵਨ ਦੇ ਵਿੱਚ। ਕਹਿੰਦੇ ਜਪਜੀ ਸਾਹਿਬ ਦਾ ਜਾਪ ਚੱਲਣਾ ਤੇ ਭੌਂਦੇ ਪੈਰੀਂ ਕਹਿ ਲਓ ਕਿ ਪੁੱਠੇ ਪੈਰ ਤੁਰਦੇ ਜਾਣਾ, ਜਿੱਥੇ ਜਪਜੀ ਸਾਹਿਬ ਦੀ ਸਮਾਪਤੀ ਹੁੰਦੀ, ਨੇਮ ਉਹਨਾਂ ਦਾ ਇਹ ਬੱਝਾ ਸੀ, ਉੱਥੇ ਫਿਰ ਡੰਡੌਤ ਕਰਨੀ, ਭਾਵ ਸਿੱਧੇ ਲੰਮੇ ਪੈ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਧਿਆਨ ਧਰ ਕੇ ਜਪਜੀ ਸਾਹਿਬ ਦੀ ਉੱਥੇ ਸਮਾਪਤੀ ਹੋਣੀ, ਅਰਦਾਸ ਕਰਨੀ ਮਾਲਕ ਦੇ ਚਰਨਾਂ ਵਿੱਚ, ਉੱਥੇ ਮੱਥਾ ਟੇਕਣਾ ਤੇ ਫਿਰ ਜਿਹੜਾ ਹੈ ਗੋਬਿੰਦਵਾਲ ਸਾਹਿਬ ਤੁਰ ਪੈਣਾ। ਤੇ ਜੇ ਆਪਾਂ ਗੌਰ ਨਾਲ ਇਹਨਾਂ ਚੀਜ਼ਾਂ ਨੂੰ ਵਿਚਾਰੀਏ ਨਾ, ਫਿਰ ਆਪਣੇ ਆਪ ਹੀ ਪਤਾ ਲੱਗ ਜਾਏਗਾ ਕਿ ਇਸ ਪਾਵਨ ਗੱਦੀ ਤੇ ਜਿਹੜਾ ਹੈ ਬੈਠਣ ਵਾਸਤੇ ਕਿਹੜੀ ਜੁਗਤ, ਕਿਹੜੇ ਗੁਣ, ਕਿਹੜੇ ਤਰੀਕੇ, ਕਿਹੜੀਆਂ ਵਿਧੀਆਂ ਕਹਿ ਲਓ ਕਿ ਹੋਣੀਆਂ ਚਾਹੀਦੀਆਂ ਨੇ ਸਾਡੀ ਜ਼ਿੰਦਗੀ ਵਿੱਚ। ਸਮਝ ਆ ਜਾਏਗਾ। ਰਝਾ ਲਿਆ ਮਾਲਕ ਨੂੰ, ਖੁਸ਼ ਕਰ ਲਿਆ।
ਇਤਿਹਾਸ ਨੂੰ ਬਾਰ-ਬਾਰ ਇਸ ਲਈ ਰਿਪੀਟ ਕਰੀਦਾ ਹੈ ਕਿ ਕੋਈ ਸਾਖੀ ਸਾਡੇ ਹਿਰਦੇ ਘਰ ਵਿੱਚ ਜਿਹੜਾ ਨਾ ਅਸਰ ਕਰ ਜਾਵੇ, ਕਿਉਂਕਿ ਅਸਰ ਕਰਨ ਵਾਸਤੇ ਇੱਕ ਸ਼ਬਦ ਬੜਾ ਹੈ। ਅਸੀਂ ਤੇ ਬੜਾ ਕੁਝ ਸੁਣਦੇ, ਇੱਕ ਸ਼ਬਦ ਬਹੁਤ ਹੈ ਜੇ ਗੌਰ ਦੇ ਨਾਲ ਸੁਣ ਕੇ ਤੇ ਉਹਨੂੰ ਹਿਰਦੇ ਵਿੱਚ ਵਸਾ ਲਈਏ। ਜ਼ਿੰਦਗੀ ਦਾ ਤਬਦੀਲ ਹੋਣਾ ਵੀ ਇੱਕ ਸ਼ਬਦ ਰਾਹੀਂ ਹੋਇਆ ਹੈ। ਗੁਰੂ ਅਮਰਦਾਸ ਸਾਹਿਬ ਜੀ 12 ਸਾਲ ਦੀ ਸੇਵਾ ਹੈ, ਬਹੁਤ ਕਠਿਨ ਸੇਵਾ ਮੈਂ ਕਹਾਂਗਾ, ਬਿਨਾਂ ਨਾਗੇ ਤੋਂ ਸੇਵਾ। ਤੇ ਉਸ ਸੇਵਾ ਦਾ ਫਲ ਕਹਿ ਲਓ ਕਿ ਆਪਾਂ ਕਈ ਵਾਰਾਂ ਜਿਹੜਾ ਇਹ ਜ਼ਿਕਰ ਕਰ ਚੁੱਕੇ ਹਾਂ, ਨੇਮ ਤੋਂ ਬਾਅਦ ਪ੍ਰੇਮ ਹੈ। ਇਹ ਸੱਚੀ ਗੱਲ ਹੈ, ਜੀਵਨ ਦੇ ਵਿੱਚੋਂ ਝਲਕਦਾ ਹੈ ਬਾਬਾ ਅਮਰਦਾਸ ਸਾਹਿਬ। ਤੇ ਲੰਬੇਰਾ ਸਮਾਂ ਸੇਵਾ ਕਰਕੇ ਤੇ ਅੱਜ ਜਿਹੜਾ ਹੈ ਕਹਿ ਲਓ 95 ਕੁ ਸਾਲ ਦੀ ਉਮਰ ਹੋ ਗਈ ਹੈ, 1574 ਈਸਵੀ ਸੇਵਾ ਕਰਕੇ ਗੁਰਤਾ ਗੱਦੀ ਤੇ ਵੀ ਬਿਰਾਜਮਾਨ ਹੋਏ ਨੇ। ਉਸ ਤੋਂ ਬਾਅਦ ਵੀ ਕਹਿ ਲਓ ਕਿ 22 ਕੁ ਸਾਲ ਸੇਵਾ ਕੀਤੀ ਹੈ, ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੰਭਾਲੀ ਹੈ, ਸੰਸਾਰ ਨੂੰ ਕਿਰਤਾਰਥ ਕੀਤਾ ਹੈ। ਤੇ ਕਈ ਇਤਿਹਾਸਕਾਰ ਇੱਥੋਂ ਤੱਕ ਵੀ ਕਹਿੰਦੇ ਨੇ 7 ਸਾਲ ਆਪਣੀ ਉਮਰ ਜਿਹੜੀ ਹੈ ਭਾਈ ਜੇਠਾ ਜੀ ਨੂੰ ਦਿੱਤੀ ਸੀ ਗੁਰੂ ਅਮਰਦਾਸ ਸਾਹਿਬ ਜੀ। ਮੇਰੇ ਬੋਲ ਨਹੀਂ, ਇਤਿਹਾਸ ਦੇ ਬੋਲ ਨੇ। ਗੁਰੂ ਕੁਛ ਵੀ ਕਰ ਸਕਦਾ। ਤੇ ਮਾਲਕ 1574 ਈਸਵੀ ਦੇ ਵਿੱਚ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਜੋਤੀ ਜੋਤ ਸਮਾ ਗਏ ਤੇ ਆਪਣੇ ਜੀਵਨ ਰਾਹੀਂ ਬਹੁਤ ਗੁਣ ਮਾਲਕ ਨੇ ਬਖਸ਼ੇ ਸਨ, ਬੜੇ ਗੁਣ। ਪਹਿਲਾ ਪੱਖ ਤੇ ਇਹੋ ਹੀ ਹੈ ਕਿ ਜ਼ਿੰਦਗੀ ਵਿੱਚ ਚੜ੍ਹਦੀ ਕਲਾ ਹੋਣੀ ਚਾਹੀਦੀ ਸਾਡੇ। ਆਪਣੇ ਆਪ ਨੂੰ ਨਿਢਾਲ ਕਦੀ ਵੀ ਨਾ ਸਮਝੋ, ਕਮਜ਼ੋਰ ਕਦੀ ਵੀ ਨਾ ਸਮਝੋ। ਗੁਰੂ ਤੇ ਆਸ ਭਰੋਸਾ ਰੱਖ ਕੇ ਤੁਰੇ ਰਹੋ, ਮਾਲਕ ਆਪਣੇ ਆਪ ਹੀ ਬਾਂਹ ਫੜ ਕੇ ਤੋਰੀ ਰੱਖੇਗਾ ਸਾਨੂੰ। ਕਿਉਂਕਿ ਆਪਾਂ ਕਹਿੰਦੇ ਹਾਂ, ਸਾਡੇ ਵਰਗੇ ਕਹਿਣ ਲੱਗ ਪਏ ਸਾਡਾ ਸਰੀਰ ਠੀਕ ਨਹੀਂ ਹੈ, ਸਾਡਾ ਅਸਲ ਦੇ ਵਿੱਚ ਗੋਡੇ ਦਰਦ ਕਰਦੇ ਨੇ, ਬੜਾ ਕੁਛ ਹੈ। ਜਵਾਨੀ ਵਾਲੀ ਅਵਸਥਾ ਦੇ ਵਿੱਚ ਵੀ ਐਸੀਆਂ ਬਾਤਾਂ ਹੋ ਰਹੀਆਂ ਨੇ ਤੇ ਬੁਢੇਪੇ ਵਾਲਾ ਅੱਜ ਕੀ ਕਹਿੰਦਾ ਹੋਵੇਗਾ।
ਤੇ ਪਰ ਜੇਕਰ ਅਸੀਂ ਕੁਝ ਸਿੱਖਣਾ ਹੈ ਤੇ ਸਤਿਗੁਰੂ ਜੀ ਦੇ ਜੀਵਨ ਤੋਂ ਸਿੱਖ ਸਕਦੇ। ਮਾਲਕ ਨੇ ਨਮਸਕਾਰ ਕਰਨੀ ਵੀ ਸਿਖਾਈ ਹੈ, ਕਿੱਦਾਂ ਕਰਨੀ ਚਾਹੀਦੀ, ਤੇ ਨਾਲ ਨਾਲ ਜਪੁਜੀ ਸਾਹਿਬ ਦਾ ਜਾਪ ਕਰਕੇ ਇਹ ਵੀ ਸਾਬਤ ਕੀਤਾ ਹੈ, ਗੁਣ ਗਾਵੋ ਗੋਪਾਲ ਰਾਏ। ਜੋ ਮਾਲਕ ਪੰਜਵੇਂ ਪਾਤਸ਼ਾਹ ਜੀ ਸਮਝਾ ਰਹੇ ਨੇ, ਇਹ ਉਹਨਾਂ ਨੇ ਪੂਰਨੇ ਪਾਏ ਨੇ ਆਪਣੀ ਜ਼ਿੰਦਗੀ ਰਾਹੀਂ, ਗੁਰੂ ਅਮਰਦਾਸ ਸਾਹਿਬ ਜੀ ਨੇ। ਇਸ ਲਈ ਬੰਦਨਾ ਕਰੀਏ ਰੋਜ਼ ਗੁਰੂ ਪਰਮਾਤਮਾ ਅੱਗੇ ਤੇ ਗੁਣ ਗਾਉਂਦੇ ਰਹੀਏ। ਰਹਾਉ ਵੱਡੇ ਭਾਗ ਭੇਟੇ ਗੁਰਦੇਵਾ। ਜਦੋਂ ਵੱਡੇ ਭਾਗਾਂ ਦੇ ਨਾਲ ਕਹਿ ਲਓ ਕਿ ਗੁਰੂ ਦੀ ਪ੍ਰਾਪਤੀ ਹੋਵੇ, ਗੁਰੂ ਨਾਲ ਮਿਲਾਪ ਹੋ ਜਾਵੇ, ਕੋਟ ਅਪਰਾਧ ਮਿਟੇ, ਕਰੋੜਾਂ ਅਪਰਾਧ ਜਿਹੜੇ ਨੇ ਫਿਰ ਮਿਟ ਜਾਂਦੇ ਨੇ। ਗੁਰੂ ਦੇ ਦੀਦਾਰਾਂ ਵਿੱਚ ਬਰਕਤ ਹੈ। ਇਸ ਕਰਕੇ ਕਹੀਦਾ ਹੈ ਵਾਰ-ਵਾਰ ਕਿ ਜਦੋਂ ਇਸ ਅਵੇਸਲੇਪਨ ਤੋਂ ਅਸੀਂ ਉੱਪਰ ਉੱਠ ਗਏ, ਉਦੋਂ ਹੀ ਸਮਝ ਲਓ ਕਿ ਅਸੀਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਇਸ ਉਡੀਕ ਵਿੱਚ ਨਾ ਰਹੀਏ, ਸਾਡੇ ਤੋਂ ਹੋਣਾ ਨਹੀਂ ਜੀ, ਹੁਣ ਸਾਡੀ ਉਮਰ ਹੋ ਗਈ ਹੈ ਜੀ, ਹੁਣ ਸਿੱਖਿਆ ਨਹੀਂ ਜਾਣਾ ਕੁਛ ਜੀ। ਐਸੇ ਬੜੇ ਸਵਾਲ ਉੱਠਦੇ ਨੇ। ਪਰ ਬਾਬਾ ਅਮਰਦਾਸ ਸਾਹਿਬ ਜੀ ਕਹਿੰਦੇ, ਮੈਂ ਤੇ ਬਜ਼ੁਰਗੀ ਵਿੱਚ ਆ ਕੇ ਸਭ ਕੁਛ ਸਿੱਖਿਆ, ਸੇਵਾ ਵੀ ਬਜ਼ੁਰਗੀ ਵਿੱਚ ਸਿੱਖੀ ਆ ਕੇ, ਸਿਮਰਨ ਵੀ ਗੁਰੂ ਦੇ ਹੁਕਮ ਵਿੱਚ ਚੱਲਣਾ, ਉਸ ਤੋਂ ਬਾਅਦ ਬੜੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਈਆਂ, ਬਜ਼ੁਰਗੀ ਅਵਸਥਾ ਵਿੱਚ ਹੋਈਆਂ। ਤੇ ਇਹ ਗੱਲਾਂ ਸਾਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੀਆਂ ਨੇ ਕਿ ਜ਼ਿੰਦਗੀ ਸਾਡੀ ਐਸੀ ਹੋਣੀ ਚਾਹੀਦੀ ਹੈ, ਸਿੱਖਣ ਦੀ ਕੋਈ ਉਮਰ ਨਹੀਂ, ਕਦੋਂ ਵੀ ਸਿੱਖ ਸਕਦੇ। ਅੰਦਰ ਤੋਂ ਇਹ ਭਾਵਨਾ ਉੱਠੇ। ਤੇ ਜਿੱਦਣ ਮਿਲਾਪ ਹੋ ਗਿਆ, ਪੰਜਵੇਂ ਪਾਤਸ਼ਾਹ ਜੀ ਕਹਿਣ ਲੱਗੇ, ਕਰੋੜਾਂ ਪਾਪ ਫਿਰ ਜਿਹੜੇ ਨੇ ਨਾ ਅਪਰਾਧ, ਉਹ ਮਾਲਕ ਮਿਟਾ ਦਿੰਦਾ ਹੈ। ਕਿਸ ਰਾਹੀਂ? ਕੋਟ ਅਪਰਾਧ ਮਿਟੇ ਹਰ ਸੇਵਾ, ਗੁਰੂ ਰੱਬ ਦੀ ਸੇਵਾ ਬਖਸ਼ਦਾ ਹੈ। ਤੇ ਉਸ ਸੇਵਾ ਰਾਹੀਂ ਇੰਨੀਆਂ ਬਰਕਤਾਂ ਆਉਂਦੀਆਂ ਨੇ ਕਿ ਹਿਰਦਾ ਪਵਿੱਤਰ ਹੋ ਜਾਂਦਾ। ਚਰਨ ਕਮਲ ਜਾ ਕਾ ਮਨ ਰਾਪੈ, ਜਿਨ੍ਹਾਂ ਦਾ ਮਨ ਸੋਹਣੇ ਗੁਰੂ ਪਰਮਾਤਮਾ ਦੇ ਜਿਹੜੇ ਕਮਲ ਰੂਪ ਚਰਨ ਨੇ ਉਹਨਾਂ ਵਿੱਚ ਰਚ ਮਿਚ ਗਿਆ, ਰੰਗਿਆ ਗਿਆ। ਸੋਗ ਅਗਨ ਤਿਸ ਜਨ ਨਾ ਵਿਆਪੈ, ਉਹਦੀ ਜ਼ਿੰਦਗੀ ਵਿੱਚ ਇਹ ਚਿੰਤਾ ਰੂਪੀ ਅੱਗ ਜਿਹੜੀ ਹੈ ਨਾ, ਗਮ, ਚਿੰਤਾ, ਫਿਕਰ, ਇਹ ਨਾਸ਼ ਹੋ ਜਾਂਦੇ ਨੇ।
ਉਹ ਕਦੀ ਚਿੰਤਾ ਵਿੱਚ ਨਹੀਂ ਰਹਿੰਦਾ। ਹੁਣ ਜਿਹਨੂੰ ਪੂਰਨ ਭਰੋਸਾ ਹੋਏਗਾ ਕਿ ਹਾਂ ਬੈਠਾ ਮਾਲਕ ਮੇਰਾ, ਫਿਰ ਉਹ ਕਾਹਦੀ ਚਿੰਤਾ ਕਰੇ। ਪਰ ਆਮ ਇਨਸਾਨ ਜਿਹੜਾ ਹੈ ਬੜਾ ਚਿੰਤਾ ਵਿੱਚ ਹੈ, ਕੀ ਬਣੇਗਾ। ਤੇ ਜਿਹਨੂੰ ਪੂਰਨ ਤੌਰ ਤੇ ਵਿਸ਼ਵਾਸ ਹੁੰਦਾ ਹੈ, ਉਹ ਕਹਿੰਦਾ ਕੋਈ ਨਹੀਂ, ਮਾਲਕ ਆਪੇ ਕਰੇਗਾ। ਉਹਨੇ ਕੋਈ ਜੁਗਤ, ਉਹਨੇ ਕੋਈ ਤਰੀਕਾ ਬਣਾਇਆ ਹੀ, ਜੇ ਪੈਦਾ ਕੀਤਾ ਹੈ ਉਹਨੇ ਤੇ ਸੰਸਾਰ ਨੂੰ ਚਲਾ ਰਿਹਾ, ਮੈਨੂੰ ਨਹੀਂ ਚਲਾਏਗਾ। ਸੋਗ ਅਗਨ ਤਿਸ ਜਨ ਨਾ ਵਿਆਪੈ। ਚਿੰਤਾ ਰੂਪੀ ਸੋਗ ਰੂਪੀ ਜਿਹੜੀ ਅੱਗ ਹੈ ਨਾ, ਉਹ ਫਿਰ ਸੇਵਕ ਨੂੰ ਵਿਆਪਦੀ ਨਹੀਂ। ਸਾਗਰ ਤਰਿਆ ਸਾਧੂ ਸੰਗੇ, ਗੁਰੂ ਦੀ ਸੰਗਤ ਨਾਲ ਭਵਜਲ ਨੂੰ ਜਿਹੜਾ ਹੈ ਫਿਰ ਤਰ ਜਾਈਦਾ ਹੈ। ਨਿਰਭਉ ਨਾਮ ਜਪੋ ਹਰ ਰੰਗੇ। ਇਸ ਕਰਕੇ ਜਿਹੜਾ ਨਿਰਭਉ ਪਰਮਾਤਮਾ ਹੈ, ਡਰ ਤੋਂ ਰਹਿਤ, ਉਹਦਾ ਨਾਮ ਜਪਿਆ ਕਰ, ਉਹਦੇ ਵਿੱਚ ਰਚ ਮਿਚ ਜਾ, ਰੰਗਿਆ ਜਾ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਜਦੋਂ ਰੰਗਿਆ ਜਾਏਗਾ, ਸਤਿਗੁਰੂ ਜੀ ਕਹਿੰਦੇ ਪਰਾਇਆ ਤਨ ਪਰਾਇਆ ਧਨ, ਐਬ ਵਿਸ਼ੇ ਵਿਕਾਰ ਪਾਪ, ਇਹ ਕੁਛ ਵੀ ਤੇਰੀ ਜ਼ਿੰਦਗੀ ਵਿੱਚ ਅਸਰ ਨਹੀਂ ਪਾ ਪਾਉਣਗੇ, ਇਹ ਕੋਹਾਂ ਦੂਰ ਹੋ ਜਾਣਗੇ। ਫਿਰ ਜੰਮ ਵੀ ਜਿਹੜੇ ਨੇ ਉਹ ਨੇੜੇ ਨਹੀਂ ਆਉਂਦੇ, ਉਹ ਵੀ ਫਿਰ ਦੂਰ ਤੋਂ ਹੀ ਭੱਜ ਜਾਂਦੇ ਨੇ ਕਿ ਸਾਡਾ ਕੰਮ ਇੱਥੇ ਨਹੀਂ ਹੈਗਾ, ਇਹਨੂੰ ਤੇ ਡਾਇਰੈਕਟ ਐਂਟਰੀ ਮਿਲਣੀ ਰੱਬ ਦੀ ਦਰਗਾਹ ਦੇ ਵਿੱਚ। ਅਖੀਰ ਵਿੱਚ ਮਾਲਕ ਕਹਿੰਦੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸ਼ਰਣਾਈ। ਤ੍ਰਿਸ਼ਨਾ ਰੂਪੀ ਅੱਗ ਜਿਹੜੀ ਹੈ, ਲਾਲਚ ਲਾਲਸਾ, ਆਸਾਵਾਂ ਇੱਛਾਵਾਂ ਜ਼ਿੰਦਗੀ ਵਿੱਚ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ। ਜਦੋਂ ਅਸੀਂ ਗੁਰੂ ਨਾਲ ਮਿਲਾਪ ਕਰ ਲਵਾਂਗੇ, ਅਸੀਂ ਬਹਿੰਦੇ ਹਾਂ ਰੋਜ਼ ਆ ਕੇ, ਤੇ ਜਿੱਦਣ ਅਸਲ ਦੇ ਵਿੱਚ ਸਿੱਖਿਆ ਕੰਮ ਕਰ ਗਈ ਸਾਡੀ ਜ਼ਿੰਦਗੀ ਵਿੱਚ, ਰੱਬ ਨਾਲ ਮਿਲਾਪ ਹੋ ਜਾਏਗਾ, ਫਿਰ ਰੱਬ ਸਾਡੇ ਅੰਦਰ ਦੀ ਇਹ ਤ੍ਰਿਸ਼ਨਾ ਨੂੰ ਖਤਮ ਕਰ ਦੇਗਾ। ਨਾਨਕ ਉਧਰੇ ਪ੍ਰਭ ਸ਼ਰਣਾਈ। ਜਿਹੜੇ ਪਰਮਾਤਮਾ ਗੁਰੂ ਦੀ ਸ਼ਰਨ ਵਿੱਚ ਪੈਂਦੇ ਨੇ, ਮਾਲਕ ਫਿਰ ਉਹਨਾਂ ਨੂੰ ਬਚਾ ਲੈਂਦਾ ਹੈ ਵਿਸ਼ੇ ਵਿਕਾਰਾਂ। ਉਹਨਾਂ ਦਾ ਜੀਵਨ ਫਿਰ ਸਫਲ, ਸਾਫ਼ ਸੁਥਰਾ ਤੇ ਪਵਿੱਤਰ ਹੋ ਜਾਂਦਾ ਹੈ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।